ਸਕਰੀਨ ਤੇ ਚਿੱਟੇ ਰੰਗ ਦੀ ਕਾਰ ਤੇ ਕਾਰ ਦੇ ਵਿੱਚ ਬੈਠਿਆ ਨੌਜਵਾਨ, ਜਿਸ ਦੇ ਨਾਲ ਕੁਝ ਅਜਿਹਾ ਹੋ ਗਿਆ ਕਿ ਉਹ ਕਾਰ ਦੇ ਵਿੱਚ ਬੇਸੁੱਧ ਹੋ ਗਿਆ ਤੇ ਫਿਰ ਉਸ ਦੀ ਵੀਡੀਓ ਨੈੱਟ ਦੇ ਉੱਤੇ ਵਾਇਰਲ ਹੋ ਗਈ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਉਸਦੇ ਪਰਿਵਾਰ ਵਾਲਿਆਂ ਦੇ ਵੀ ਹੋਸ਼ ਉੱਡ ਗਏ ਹੋਣਗੇ ਕਿ ਉਹਨਾਂ ਦਾ ਮੁੰਡਾ ਚਿੱਟੇ ਰੰਗ ਦੀ ਕਾਰ ਦੇ ਵਿੱਚ ਅਜਿਹਾ ਪੁੱਠਾ ਕੰਮ ਕਿਉਂ ਕਰ ਰਿਹਾ ਸੀ।
ਗੱਡੀ ਖੜੀ ਆ, ਪਤਾ ਨਹੀਂ ਟੀਕਾ ਟੂਕਾ ਲਾਇਆ ਇਹਨੇ। ਤੇ ਮੈਂ ਉਧਰ ਕੋਈ ਜਗ੍ਹਾ ਦਿਖਾ ਕੇ ਆਉਂਦਾ ਸੀਗਾ ਕਿਸੇ ਬੰਦੇ ਨੂੰ ਮੈਂ। ਪਛਾਣ ਲਓ ਵੀਰੇ, ਗਰੁੱਪ ਗੱਪ ਚ ਪਾ ਦਿਓ ਯਾਰ, ਟੀਕਾ ਟੂਕਾ ਲਾਇਆ, ਵਿੱਚ ਹੀ ਰਹਿ ਗਈ ਸਿਰੰਜ ਆ ਪਈ ਹੈ। ਸਿਰੰਜ ਨਾ ਇਹਦੇ ਵਿੱਚ ਹੀ ਪਈ ਹੈ। ਪਤਾ ਨਹੀਂ ਬੰਦਾ ਬਲੌਕ ਅੰਦਰੋਂ ਗੱਡੀ, ਪਤਾ ਨਹੀਂ ਬੰਦਾ ਜਿਉਂਦਾ ਕਿ ਮਰਿਆ ਯਾਰ। ਤੇ ਆਹ ਨੰਬਰ ਆ ਵੀਰੇ ਗੱਡੀ ਦਾ, ਪੀ ਵੀ ਤਿੰਨ। ਭਜਾ ਦਿਓ ਇਹਨੂੰ ਯਾਰ, ਗਰੁੱਪ ਗੱਪ ਚ ਪਾ ਦਿਓ ਕਿਸੇ ਚ। ਪਤਾ ਨਹੀਂ ਕਿੱਥੋਂ ਦਾ ਬੰਦਾ ਤੇ ਟੀਕਾ ਨਾ ਵਿੱਚ ਹੀ ਰਹਿ ਗਿਆ ਤੇ ਸਿਰੰਜ ਤੇ ਮੈਂ ਬ- ਖੋਲੀ ਬਹੁਤ ਹੈ ਪਰ ਖੋਲ ਨਹੀਂ ਰਿਹਾ ਬੰਦਾ, ਬਾਹਰ ਹੀ ਨਹੀਂ ਖੋਲ ਰਿਹਾ ਬੰਦਾ। ਆਹ ਗੱਡੀ ਦਾ ਨੰਬਰ ਦੇਖ ਲਓ ਬਾਈ ਯਾਰ, ਇਹਦੇ ਮਾਂ ਪਿਓ ਤਾਈਂ ਭਜਾ ਦਿਓ, ਕੋਈ ਰਿਸ਼ਤੇ ਰੁਸ਼ਤੇਦਾਰ ਹੁੰਦਾ ਬੰਦੇ ਦਾ। ਆਹ ਨੰਬਰ ਹੈ ਗੱਡੀ ਦਾ, ਆਹ ਪਿਆ ਹੈਗਾ, ਵਿੱਚ ਹੀ ਪਿਆ ਬਾਈ ਯਾਰ ਇਹ।
ਸੋ ਦੱਸ ਦਈਏ ਕਿ ਇਸ ਮੁੰਡੇ ਦੇ ਵੱਲੋਂ ਨਸ਼ੇ ਦੀ ਓਵਰਡੋਜ਼ ਲੈ ਲਈ, ਜਿਸ ਦਾ ਚੱਲਦੇ ਬੇਸੁੱਧ ਹੋ ਗਿਆ। ਇਸ ਮਾਮਲੇ ਦੇ ਵਿੱਚ ਡੀਐਸਪੀ ਦਿਹਾਤੀ ਮੈਡਮ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਨੌਜਵਾਨ ਦੀ ਪਹਿਚਾਣ ਹੋ ਚੁੱਕੀ ਹੈ, ਬਾਕੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਆਲਟੋ ਗੱਡੀ ਵਿੱਚ ਬੈਠਾ ਹੈ ਤੇ ਉਹਦੀ ਬਾਂਹ ਤੇ ਸਿਰਿੰਜ ਲੱਗੀ ਹੋਈ ਹੈ। ਅਸੀਂ ਵਿਅਕਤੀ ਦੀ ਪਛਾਣ ਕਰ ਲਈ, ਉਹ ਨਸ਼ਾ ਕਰਨ ਦਾ ਆਦੀ ਹੈ। ਉਹ ਓਵਰਡੋਜ਼ ਕਰਕੇ ਬੇਹੋਸ਼ ਹੋ ਗਿਆ ਸੀ। ਉਹ ਵਿਅਕਤੀ ਬਿਲਕੁਲ ਠੀਕ ਹੈ। ਆਪਾਂ ਉਹਦੇ ਤੋਂ ਪੁੱਛਗਿੱਛ ਕਰ ਰਹੇ ਹਾਂ। ਜਿਨ੍ਹਾਂ ਤੋਂ ਵੀ ਉਹ ਨਸ਼ਾ ਪਰਚੇਜ਼ ਕਰਦਾ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਖੈਰ, ਦੇਖਿਆ ਜਾਵੇ ਤਾਂ ਪੰਜਾਬ ਦੇ ਅੰਦਰ ਨਸ਼ਾ ਵੱਡੇ ਪੱਧਰ ਤੇ ਫੈਲਦਾ ਜਾ ਰਿਹਾ ਹੈ। ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਵਿੱਚ ਧੱਸਦੀ ਜਾ ਰਹੀ ਹੈ। Haqeeqat TV ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।